ਕੁਝ ਦਿਨ ਪਹਿਲਾਂ ਇੱਕ ਅੰਮ੍ਰਿਤਸਰ ਦੇ ਵਿੱਚ ਬਾਬਾ ਅੰਬੇਦਕਰ ਦੀ ਪ੍ਰਤਿਮਾ ਦੇ ਨਾਲ ਇੱਕ ਛੇੜਖਾਨੀ ਹੋਈ ਗਈ ਸੀ, ਪਰ ਉੱਥੇ ਹੀ ਇਹ ਗੱਲ ਕਰਾਂਗੇ ਹਲਕਾ ਭੋਆ ਦੇ ਜਿਹੜੇ ਪਿੰਡ ਫਤਿਹਪੁਰ ਦੇ ਵਿੱਚ ਬਾਬਾ ਪੋਸਟਰਾਂ ਦੇ ਨਾਲ ਜਿਹੜੇ ਬੇਅਦਬੀ ਕੀਤੀ ਗਈ ਹੈ, ਕਿਉਂਕਿ ਚੌਦਾਂ ਤਰੀਕ ਜਿਹੜਾ ਡਾਕਟਰ ਭੀਮ ਰਾਏ ਦਾ ਜਿਹੜਾ ਅਹ, ਦੇਸ਼ ਭਰ ਦੇ ਵਿੱਚ ਜਨਮ ਦਿਨ ਮਨਾਇਆ ਗਿਆ ਸੀ, ਪਰ ਉੱਥੇ ਹੀ ਦੱਸਾਂਗੇ ਕਿ ਚੌਦਾਂ ਅਪ੍ਰੈਲ ਨੂੰ ਉੱਥੇ ਹੋਰਡਿੰਗ ਬੋਰਡ ਲਗਾਏ ਗਏ ਸੀ, ਪਰ ਕੁਝ ਉੱਥੋਂ ਦੇ ਵਿਅਕਤੀਆਂ ਵੱਲੋਂ ਜਿਹੜਾ ਹੋਰਡਿੰਗ ਬੋਰਡ ਦੇ ਨਾਲ ਜਿਹੜੀ ਛੇੜਖਾਨੀ ਕੀਤੀ ਗਈ, ਉੱਥੇ ਬੇਅਦਬੀ ਕੀਤੀ ਗਈ ਹੈ। ਪਰ ਤੁਹਾਨੂੰ ਦੱਸੀਏ ਕਿ ਅੱਜ ਜਿਹੜੇ ਜ਼ਿਲ੍ਹਾ ਪਠਾਨਕੋਟ ਦੇ ਜਿਹੜੇ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਭੀਮ ਸੈਨਾ ਦੇ ਆਗੂ ਆਏ ਆ, ਪਰ ਇਹਨੂੰ ਦੇਖਦੇ ਹੋਏ ਜਿਹੜਾ ਅੱਜ ਉਹਨਾਂ ਨੇ ਐਕਸ਼ਨ ਲਿਆ ਆ, ਉਹ ਥਾਣੇ ਦਾ ਮਾਮਲਾ ਦਰਜ ਕੀਤਾ ਗਿਆ। ਪਰ ਤੁਹਾਨੂੰ ਦੱਸੀਏ ਕਿ ਦੋ ਵਿਅਕਤੀਆਂ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਪਰ ਇੱਕ ਇੱਕ ਦੋਸ਼ੀ ਫੜਿਆ ਗਿਆ ਹੈ, ਪਰ ਦੂਜੇ ਦੀ ਭਾਲ ਸ਼ੁਰੂ ਕੀਤੀ ਗਈ ਹੈ। ਚਲੋ ਗੱਲਬਾਤ ਕਰਦੇ ਹਾਂ ਐਸਐਚਓ ਅੰਗਰੇਜ਼ ਸਿੰਘ ਨਾਲ, ਕਿ ਭੀਮ ਸੈਨਾ ਆਗੂਆਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਜੈ ਭੀਮ, ਜੈ ਭਾਰਤ। ਮੈਂ ਸਾਗਰ ਬੈਂਸ, ਭੀਮ ਆਰਮੀ, ਜ਼ਿਲ੍ਹਾ ਪਠਾਨਕੋਟ। ਅੱਜ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਬਲਾਕ ਨਰੋਟ ਜੈਮਲ ਸਿੰਘ ਦੇ ਵਿੱਚ ਜਿਹੜਾ ਫਤਿਹਪੁਰ ਵਿਖੇ ਬਾਬਾ ਸਾਹਿਬ ਦਾ ਜਿਹੜਾ ਪੋਸਟਰ ਸੀ, ਉਹਦੀ ਬੇਅਦਬੀ ਕੀਤੀ ਗਈ ਹੈ। ਉਸ ਸਮਕਸ਼ ਦੇ ਵਿੱਚ ਸਾਨੂੰ ਜਿੱਦਾਂ ਹੀ ਮੈਸੇਜ ਆਇਆ, ਅਸੀਂ ਮੌਕੇ ਤੇ ਥਾਣੇ ਪਹੁੰਚੇ ਨਰੋਟ ਜੈਮਲ ਸਿੰਘ, ਤੇ ਜਿਹੜੇ ਵੀ ਸ਼ਰਾਰਤੀ ਅਨਸਰ ਹੈ, ਮਾਨਸਿਕ ਜਿਹੜੇ ਗੁਲਾਮ ਹੋਏ ਪਏ, ਜਿਨ੍ਹਾਂ ਨੇ ਮਨੂਵਾਦੀ ਸੋਚ ਦੇ ਰੱਖਦੇ ਹੋਏ, ਉਹਨਾਂ ਦੇ ਖਿਲਾਫ ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰਕੇ ਪਰਚਾ ਕਰਾਇਆ ਤੇ ਜੋ ਧਾਰਾ ਬਣਦੀਆਂ ਹੈ ਕਾਨੂੰਨੀ, ਉਸ ਧਾਰਾ ਦੇ ਅਕੋਰਡਿੰਗ ਪਰਚਾ ਹੋ ਗਿਆ। ਇੱਕ ਜਿਹੜਾ ਦੋਸ਼ੀ ਹੈ, ਉਹ ਗ੍ਰਿਫਤਾਰ ਹੋ ਗਿਆ ਉਹ ਹੈ, ਤੇ ਜਿਹੜਾ ਦੂਜਾ ਦੋ- ਦੋਸ਼ੀ ਹੈ, ਉਹ ਸਾਡੇ ਇੱਥੇ ਐਸਐਚਓ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਕਿ ਸ਼ਾਮਾਂ ਤੱਕ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਤੇ ਤੁਹਾਡੇ ਚੈਨਲ ਦੇ ਰਾਹੀਂ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜੇ ਵੀ ਐਸੇ ਮਨੁਸਮ੍ਰਿਤੀ ਸੋਚ ਨੂੰ ਜਾਂ ਬਾਬਾ ਸਾਹਿਬ ਦੇ ਖਿਲਾਫ ਜੋ ਆਪਣੀ ਵਿਚਾਰਧਾਰਾ ਲੈ ਕੇ ਚੱਲੇ ਹੈ, ਉਹਨਾਂ ਨੂੰ ਇੱਕ ਮੈਸੇਜ ਇੱਕ ਕੱਟੜ ਸ਼ਬਦਾਂ ਨਾਲ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਜਿਹੜੀ ਸੋਚ ਆ ਉਹਨੂੰ ਬਦਲੋ, ਠੀਕ ਹੈ, ਥੋੜ੍ਹਾ ਸਮਝੋ, ਬਾਬਾ ਸਾਹਿਬ ਨੂੰ ਪਹਿਲਾਂ ਧਿਆਨ ਨਾਲ ਪੜ੍ਹੋ। ਬਾਬਾ ਸਾਹਿਬ ਨੇ ਸਾਡੇ ਵਾਸਤੇ, ਸਾਡੇ ਸਮਾਜ ਵਾਸਤੇ, ਔਰਤਾਂ, ਧੀਆਂ, ਭੈਣਾਂ ਵਾਸਤੇ ਜੋ ਸੰਵਿਧਾਨ ਦੇ ਵਿੱਚ ਚੀਜ਼ਾਂ ਲਿਖੀਆਂ, ਉਹ ਬਹੁਤ ਜ਼ਰੂਰੀ ਹੈ। ਪਹਿਲਾਂ ਉਸ ਨੂੰ ਪੜ੍ਹੋ, ਪੜ੍ਹ ਕੇ ਫਿਰ ਬਾਬਾ ਸਾਹਿਬ ਦੇ ਬਾਰੇ ਸੋਚੋ। ਤੇ ਬਸ ਜ਼ਿਆਦਾ ਨਹੀਂ ਕਹਿੰਦਾ ਹੋਇਆ, ਮੈਂ ਹੀ ਕਹਾਂ।
ਇਸ ਦੀ ਕੋਈ ਸੀਸੀਟੀਵੀ?
ਬਿਲਕੁਲ, ਇਸ ਦੇ ਵਿੱਚ ਇਹ ਹੈ ਕਿ ਜਿਹੜਾ ਲਾਗੇ ਉੱਥੇ ਬਿਲਕੁਲ ਸਾਹਮਣੇ ਸ਼ਾਪ ਸੀ, ਉਹ ਸ਼ਾਪ ਦੇ ਵਿੱਚ ਸੀਸੀਟੀਵੀ ਫੁਟੇਜ ਆਈ ਹੈ, ਜਿਹਦੇ ਵਿੱਚ ਦੋ ਦੋਸ਼ੀ ਪਾਏ ਗਏ ਹੈ। ਉਹ ਦੋਸ਼ੀ ਜਿਹੜੇ ਪਾਏ ਗਏ ਆ, ਉਹਨਾਂ ਨੂੰ ਜਿਹੜੀ ਹੈ ਸ਼ਨਾਖਤੀ ਵੀ ਕੀਤੀ ਗਈ ਹੈ ਤੇ ਪਤਾ ਵੀ ਲੱਗ ਚੁੱਕਿਆ ਕੌਣ ਹੈ। ਉਹਨਾਂ ਵਿੱਚੋਂ ਇੱਕ ਜਿਹੜਾ ਦੋਸ਼ੀ ਹੈ, ਉਹ ਮੈਂਟਲੀ ਤੌਰ ਤੇ ਪ੍ਰੋਪਰ ਹੀ ਬੀਜੇਪੀ ਦਾ ਸਪੋਰਟਰ ਹੈ। ਤੇ ਮੇਰੇ ਖਿਆਲ ਨਾਲ ਤੁਸੀਂ ਵੀ ਸਮਝ ਸਕਦੇ ਹੋ ਕਿ ਬੀਜੇਪੀ ਦਾ ਸਪੋਰਟਰ ਜਿਹੜੇ ਹੈਗੇ ਆ, ਉਹ ਕਿਸ ਰਾਜਨੀਤੀ ਦੇ ਕਿਸ ਮਾਨਸਿਕ ਦੇ ਹੈਗੇ ਆ। ਤੇ ਇਹਨਾਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਹੈਗਾ ਕਿ ਆਰਐਸਐਸ ਦੀ ਜਿਹੜੀ ਇਹ ਥਿਊਰੀ ਹੈ, ਬਹੁਤ ਹੀ ਗਲਤ ਥਿਊਰੀ ਹੈ, ਮਾਨਸਿਕਤਾ ਨੂੰ ਉਹ ਤਿਆਰ ਕਰਦੇ ਆ। ਤੇ ਮੈਂ ਪ੍ਰਸ਼ਾਸਨ ਨੂੰ ਤੇ ਐਸਐਚਓ ਸਾਹਿਬ ਨੂੰ ਤੇ ਜਿੰਨੇ ਵੀ ਸਾਡੇ ਏਜੰਸੀਜ਼ ਹੈ, ਉਹਨਾਂ ਨੂੰ ਰਿਕੁਐਸਟ ਕਰਨਾ ਹੈ ਕਿ ਜਲਦੀ ਤੋਂ ਜਲਦੀ ਇਹ ਚੀਜ਼ਾਂ ਦੇ ਉੱਤੇ ਜਿਹੜੇ ਪਿੱਛੇ ਜਿਹੜੇ ਐਸੇ ਐਸੇ ਜਿਹੜੇ ਸ਼ਰਾਰਤੀ ਅਨਸਰ ਤਿਆਰ ਕਰ ਰਹੇ ਆ, ਠੀਕ ਹੈ, ਉਹਨਾਂ ਦੇ ਉੱਤੇ ਪਤਾ ਲਗਾਇਆ ਜਾਏ ਤੇ ਉਹਨਾਂ ਉੱਤੇ ਕਾਨੂੰਨੀ ਤੌਰ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਸਰ ਸਾਗਰ ਜੀ, ਤੁਹਾਨੂੰ ਇਸ ਗੱਲ ਦੀ ਪੁਸ਼ਟੀ ਕਿਹਨੇ ਕੀਤੀ ਹੈ ਵੀ ਉਹ ਬੀਜੇਪੀ ਸੋਚ ਦੇ ਵਿਅਕਤੀ ਨੇ?
ਦੇਖੋ, ਜਿੱਥੇ ਆਪਾਂ ਹਾਦਸਾ ਆਇਆ, ਉੱਥੇ ਆਪਾਂ ਜਦੋਂ ਪਹੁੰਚੇ ਆ ਤਾਂ ਉੱਥੇ ਆਮ ਜਨਤਾ ਲੋਕ ਹੀ ਮਿਲੇ ਆ, ਤੇ ਜਦੋਂ ਉੱਥੇ ਗੱਲਬਾਤ ਕੀਤੀ ਹੈ, ਜਿਹੜੇ ਦੂਜੀ ਧਿਰ ਦੇ ਲੋਕ ਹੈ ਉਹ ਕਹਿੰਦੇ ਕਿ ਦੇਖੋ, ਬੈਠ ਕੇ ਗੱਲ ਕਰ ਲਓ ਜਾਂ ਕੁਛ ਵੀ ਹਿਸਾਬ ਕਿਤਾਬ ਹੈ। ਦੇਖੋ, ਜੋ ਬਾਬਾ ਸਾਹਿਬ ਦੀ ਗੱਲ ਆ ਜਾਂਦੀ, ਅਸੀਂ ਕਿਸੇ ਦੀ ਗੱਲ ਨਹੀਂ ਸੁਣਨੀ। ਸੰਵਿਧਾਨਿਕ ਤੌਰ ਦੇ ਉੱਤੇ ਜੋ ਸਾਡਾ ਹੱਕ ਬਣਦਾ ਅਸੀਂ ਲੈ ਕੇ ਰਵਾਂਗੇ। ਬਾਕੀ ਭੀਮ ਆਰਮੀ ਜਿਹੜੀ ਹੈ ਉਹ ਹੱਕ ਲੈਣਾ ਵੀ ਜਾਣਦੀ ਹੈ ਤੇ ਖੋਹਣਾ ਵੀ ਜਾਣਦੀ ਹੈ। ਤੇ ਲੋਕਾਂ ਨੇ ਹੀ ਜਦੋਂ ਆਪਾਂ ਪੜਤਾਲ ਕੀਤੀ, ਅਸੀਂ ਖੁਦ ਗਰਾਊਂਡ ਲੈਵਲ ਤੇ ਜਾ ਕੇ ਜਦੋਂ ਪਤਾ ਕੀਤਾ ਤੇ ਉੱਤੋਂ ਹੀ ਸਾਨੂੰ ਇਹ ਪਤਾ ਲੱਗਾ, ਲੋਕਾਂ ਨੇ ਹੀ ਦੱਸਿਆ ਕਿ ਇਹ ਬੰਦਾ ਬੀਜੇਪੀ ਮਾਈਂਡ ਸੈਟਅਪ ਦਾ ਹੈ, ਇਹ ਬੀਜੇਪੀ ਨੂੰ ਸਪੋਰਟ ਕਰਦਾ ਹੈ ਤੇ ਬਾਕੀ ਪੋਸਟਰ ਇੱਧਰ ਉੱਧਰ ਦੇ ਫਾੜ ਦਿੰਦਾ, ਸਿਰਫ ਬੀਜੇਪੀ ਦੇ ਪੋਸਟਰ ਨਹੀਂ ਫਾੜਦਾ। ਤੇ ਇੱਥੋਂ ਤੁਸੀਂ ਸਮਝ ਸਕਦੇ ਹੋ ਕਿ ਜਿਹੜੀ ਇਹ ਸੋਚ ਹੈ, ਇਹ ਸੋਚ ਨੂੰ ਖਤਮ ਕਰਨਾ ਪੈਣਾ। ਇਹੋ ਜਿਹੀ ਜਿਹੜੀ ਗੰਦੀਆਂ ਸੋਚਾਂ ਬਿਠਾਏ ਬੈਠੇ ਆ ਲੋਕ, ਉਹਨਾਂ ਨੂੰ ਵੀ ਖਤਮ, ਜੜ੍ਹੋਂ ਖਤਮ ਕਰਨਾ ਪੈਣਾ।
ਮੈਂ ਗੁਰਦਾਸਪੁਰ ਤੋਂ ਭੀਮ ਆਰਮੀ ਦਾ ਵਰਕਰ, ਨਾਮ ਅਨਮੋਲ ਕੁਮਾਰ। ਅ, ਸਵੇਰੇ ਨਾ ਮਤਲਬ ਆਪਣੀ ਟੀਮ ਮੈਂਬਰ ਦਾ ਫੋਨ ਆਇਆ ਬਲਵਿੰਦਰ ਜੀ ਦਾ ਵੀ ਅ, ਆਪਣੇ ਤਾਰਾਗੜ੍ਹ ਸਾਈਡ ਕੋਈ ਹੋਇਆ ਇੱਦਾਂ ਘਟਨਾ ਹੋਈ ਹੈ ਬਾਬਾ ਸਾਹਿਬ ਦੇ ਬੋਰਡਿੰਗ ਦੁਆਰਾ, ਤੇ ਉਹਦੇ ਮੈਟਰ ਤੇ ਫਿਰ ਸਾਨੂੰ ਤਾਰਾਗੜ੍ਹ ਇੱਧਰ ਥਾਣੇ ਨਰੋਟ ਜੈਮਲ ਸਿੰਘ ਆਉਣਾ ਪਿਆ। ਤੇ ਇੱਥੇ ਆ ਕੇ ਜਦੋਂ ਪੁੱਛ ਗਿੱਛ ਚਲੋ ਕੀਤੀ ਆ, ਐਸਐਚਓ ਸਾਹਿਬ ਨੂੰ ਮਿਲੇ, ਉਹਨਾਂ ਨੇ ਦੱਸਿਆ ਵਾ ਵੀ ਮਤਲਬ ਮੌਕੇ ਤੇ ਜਾ ਕੇ ਕਾਰਵਾਈ ਕੀਤੀ ਗਈ, ਜੋ ਵੀ ਹੋਰਡਿੰਗ ਵਗੈਰਾ ਉੱਥੋਂ ਲਿਆ ਗਿਆ ਤੇ ਇੱਕ ਦੋਸ਼ੀ ਨੂੰ ਮਤਲਬ ਸਵੇਰੇ ਫੜ ਲਿਆ ਗਿਆ ਵਾ, ਤੇ ਇੱਕ ਫਰਾਰ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੋ ਹੀ ਆ ਵੀ ਜਿਹੜਾ ਜਲਦ ਤੋਂ ਜਲਦ ਦੂਸਰਾ ਦੋਸ਼ੀ ਆ ਉਹਨੂੰ ਵੀ ਫੜਿਆ ਜਾਏ ਤੇ ਜੋ ਬਣਦੀ ਕਾਰਵਾਈ ਆ, ਸਜ਼ਾ ਉਹਨੂੰ ਦਿੱਤੀ ਜਾਏ।
ਮੇਰਾ ਨਾਮ ਬਲਵਿੰਦਰ ਕੁਮਾਰ, ਭੀਮ ਆਰਮੀ ਭਾਰਤ ਏਕਤਾ ਮਿਸ਼ਨ ਗੁਰਦਾਸਪੁਰ ਤੋਂ ਤੇ ਮੇਰੇ ਸਹਿਯੋਗੀ ਪਠਾਨਕੋਟ ਤੋਂ ਹੈ, ਭੀਮ ਆਰਮੀ ਭਾਰਤ ਏਕਤਾ ਮਿਸ਼ਨ ਪਠਾਨਕੋਟ ਤੋਂ ਹੈ, ਜੋ ਕਿ ਛੋਟੇ ਜਿਹੇ ਸਿਪਾਹੀ ਦੇ ਨਾਤੇ ਭੀਮ ਆਰਮੀ ਡਿਊਟੀ ਕਰ ਰਹੇ ਔਰ ਜਗ੍ਹਾ ਜਗ੍ਹਾ ਭੀਮ ਆਰਮੀ ਦੇ ਯੂਨਿਟਾਂ ਤਿਆਰ ਕੀਤੀਆਂ ਹੋਈਆਂ ਨੇ। ਅੱਜ ਮਾਮਲਾ ਨਰੋਟ ਜੈਮਲਮਲ ਦੇ ਵਿੱਚ ਕੁਝ ਬਾਬਾ ਸਾਹਿਬ ਦੀ ਪੋਸਟਰ ਲਗਾਇਆ ਗਿਆ ਸੀ ਸੰਵਿਧਾਨ ਨਿਰਮਾਤਾ ਦੇ ਚੌਦਾਂ ਅਪ੍ਰੈਲ ਨੂੰ ਲੈ ਕੇ, ਉਹਨਾਂ ਦੇ ਜਨਮ ਦਿਹਾੜੇ ਨੂੰ ਲੈ ਕੇ। ਇਸ ਮਾਮਲਾ ਦੇਖਣ ਨੂੰ ਇਹ ਮਿਲਿਆ ਕਿ ਕਿਸੇ ਮਨੁਵਾਦੀ ਜਾਤੀ ਹੰਕਾਰੇ ਦੁਆਰਾ ਇਸ ਪੋਸਟਰ ਨੂੰ ਫਾੜ ਦਿੱਤਾ ਗਿਆ ਔਰ ਸੁੱਟ ਦਿੱਤਾ ਗਿਆ। ਬਾਬਾ ਸਾਹਿਬ ਸੰਵਿਧਾਨ ਨਿਰਮਾਤਾ ਦੀ ਬੇਅਦਬੀ ਕਰਨ ਦਾ ਪ੍ਰਯਾਸ ਕੀਤਾ ਗਿਆ। ਤੇ ਜਦੋਂ ਵੀ ਇਹ ਭੀਮ- ਇਹ ਚੌਦਾਂ ਤਰੀਕ ਦੀ ਗੱਲ ਹੈ, ਬਟ ਜਿਨ੍ਹਾਂ ਦੇ ਬੈਨਰ ਲੱਗੇ ਆ, ਬਾਬਾ ਸਾਹਿਬ ਦੇ ਨਾਲ ਪੋਸਟਰ ਲੱਗੇ ਹੋਏ ਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕੋਈ ਵੀ ਇਸ ਦੇ ਉੱਪਰ ਐਕਸ਼ਨ ਲਿਆ ਹੋਵੇ। ਬਟ ਜਦੋਂ ਭੀਮ ਆਰਮੀ ਤੱਕ ਇਹ ਗੱਲ ਪਹੁੰਚੀ ਹੈ ਤੇ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਦੇ ਕ੍ਰਾਂਤੀਕਾਰੀ ਸਾਥੀ ਉੱਥੋਂ ਤੱਕ ਪਹੁੰਚੇ ਨੇ। ਉਹਨਾਂ ਨੇ ਪਹੁੰਚ ਕਰਕੇ ਸ਼ਾਸਨ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਪ੍ਰੋਪਰ ਧਾਰਾਵਾਂ ਦੇ ਮੁਤਾਬਿਕ ਪਰਚਾ ਦਰਜ ਕਰਵਾ ਦਿੱਤਾ ਗਿਆ ਤੇ ਇੱਕ ਜਾਤੀ ਹੰਕਾਰਾ ਪਕੜਿਆ ਗਿਆ ਔਰ ਦੂਸਰਾ ਜਾਤੀ ਹੰਕਾਰਾ ਜੀ ਫਰਾਰ ਦੱਸਿਆ ਜਾ ਰਿਹਾ। ਤੇ ਪ੍ਰਸ਼ਾਸਨ ਨੇ ਪੂਰਾ ਵਿਸ਼ਵਾਸ ਦਿੱਤਾ ਹੈ ਕਿ ਜਦੋਂ ਵੀ ਉਹ ਬੰਦਾ ਕਾਬੂ ਆਏਗਾ, ਤੁਹਾਨੂੰ ਇਨਫੋਰਮੇਸ਼ਨ ਦੇ ਦਿੱਤੀ ਜਾਵੇਗੀ।
ਇਹਦੇ ਵਿੱਚ ਇੱਕ ਬਾਬਾ ਜੀ ਅੰਬੇਦਕਰ ਸਾਹਿਬ ਦਾ ਇੱਕ ਫਲੈਕਸ ਸੀਗਾ। ਉਹ ਦੋ ਆਦਮੀ ਸੀਗੇ, ਉਹਨਾਂ ਨੇ ਉਤਾਰ ਕੇ ਉਹਨੂੰ ਭੰਨ ਤੋੜ ਕੇ ਤੇ ਪਿੱਛੇ ਗੰਦੇ ਨਾਲੇ ਦੇ ਵਿੱਚ ਸੁੱਟਤਾ ਜੀ, ਜਿਸ ਦੇ ਵੀਡੀਓ ਇੱਕ ਵੀਡੀਓ ਦੇ ਆਧਾਰ ਤੇ ਦੋਸ਼ੀਆਂ ਦੀ ਸ਼ਨਾਖਤ ਕੀਤੀ ਗਈ ਹੈ ਤੇ ਉਹਨਾਂ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ।
ਇਹ ਕਿੱਥੋਂ ਕਿੱਥੋਂ ਦੇ ਇਹ ਵਿਅਕਤੀ ਜਿਹੜੇ ਦੱਸੇ ਜਾ ਰਹੇ ਨੇ?
ਹਾਂਜੀ।
ਇਹ ਬੰਦੇ ਕਿੱਥੋਂ?
ਇਹ ਬੰਦੇ ਲੋਕਲ ਹੈ ਸਰ, ਇੱਥੋਂ ਦੇ ਲੋਕਲ ਹੀ ਹੈ। ਇੱਕ ਬੰਦਾ ਅਰੈਸਟ ਕਰ ਲਿਆ, ਇੱਕ ਨੂੰ ਜਲਦੀ ਤੋਂ ਜਲਦੀ ਕੀਤਾ ਜਾਏਗਾ।